ਹਾਂਜੀ, ਮੈਂ ਸੋਨੀ ਸਿੰਘ, Desh Duniya ਚੈਨਲ ਨਾਭਾ। ਤੇ ਅੱਜ ਅਸੀਂ ਪਹੁੰਚੇ ਤੇ ਨਾਭੇ ਦੇ ਮਸ਼ਹੂਰ ਕਿਲ੍ਹੇ ਦੇ ਵਿੱਚ, ਜਿਹੜੀਆਂ ਕਚਹਿਰੀਆਂ ਨੇ। ਤੇ ਅੱਜ ਦੇਖਿਆ ਤੇ ਕਬੂਤਰ ਬੋਲ ਰਹੇ ਨੇ ਕਿਲ੍ਹੇ ਦੇ ਵਿੱਚ, ਕਬੂਤਰ ਬੋਲ ਰਹੇ ਨੇ ਕਿਲ੍ਹੇ ਦੇ ਵਿੱਚ, ਬਿਲਕੁਲ ਤਹਿਸ ਨਹਿਸ ਹੋ ਚੁੱਕਿਆ। ਤੇ ਕਹਿਣ ਦਾ ਭਾਵ ਇਹ ਸੀ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਸਰਕਾਰਾਂ, ਕੋਈ ਵੀ ਸਰਕਾਰਾਂ ਆਈਆਂ, ਜਿਹੜਾ ਸੈਰ ਸਪਾਟੇ ਦੇ ਵਿੱਚ ਇੱਕ ਫੰਡ ਹੁੰਦਾ, ਸੈਰ ਸਪਾਟਾ ਮੰਤਰੀ ਹੁੰਦਾ, ਇੱਕ ਫੰਡ ਆਉਂਦਾ ਅਤੇ ਉਹ ਫੰਡ ਹੁੰਦਾ ਗਾ ਤਕਰੀਬਨ ਜਿਹੜਾ ਕਿ ਇਹਨਾਂ ਦੀ ਸਾਂਭ ਸੰਭਾਲ ਲਈ ਰੱਖਿਆ ਜਾ ਸਕਦਾ, ਜਿਵੇਂ ਟੂਰਿਸਟ ਨੂੰ ਇੱਧਰ ਜਗ੍ਹਾ ਦਿੱਤੀ ਜਾਵੇ ਅਤੇ ਟੂਰਿਸਟ ਤਾਂ ਕਿ ਇੱਧਰ ਆਉਣ, ਵੱਧ ਤੋਂ ਵੱਧ ਟੂਰਿਸਟ ਆਉਣ, ਤਾਂ ਕਿ ਦੇਖੇ ਨੇ ਹਾਲਾਤ ਹੈ, ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਬਿਲਕੁਲ ਖਤਮ ਹੋ ਚੁੱਕੀਆਂ ਨੇ ਉਹ। ਅਤੇ ਅਸੀਂ ਅੱਜ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਨਾਭੇ ਦੀ ਬੜੀ ਪੁਰਾਣਾ ਕਿਲ੍ਹਾ ਜਿਹੜਾ ਕਚਹਿਰੀਆਂ, ਜਿੱਥੇ ਕਈ ਫਿਲਮਾਂ ਦੇ ਸ਼ੂਟ ਵੀ ਹੋਏ ਨੇ ਅਤੇ ਵਾਹਵਾ ਦੇਖਿਆ ਇੱਧਰ ਅਤੇ ਕਈ ਫਿਲਮਾਂ ਦੇ ਸ਼ੂਟ ਵੀ ਹੋਏ ਨੇ ਇੱਥੇ ਵਾਹਵਾ ਕਚਹਿਰੀਆਂ ਦੇ ਵਿੱਚ ਫਿਲਮਾਂ ਦੇ ਸ਼ੂਟ। ਅਤੇ ਉੱਧਰ ਕਿਲ੍ਹਾ ਬੜਾ ਆਲੀਸ਼ਾਨ ਜਿਹੜਾ ਇਹ ਬਣਿਆ ਹੋਇਆ ਸੀ। ਕਿਸੇ ਟਾਈਮ ਦੇ ਵਿੱਚ ਇਹ ਪੰਜਾਬ ਦੀ ਬੜੀ ਇੱਕ ਵਿਰਾਸਤ ਸੀ ਜਿਹੜੀ ਇਹ ਬਣੀ ਹੋਈ ਸੀ। ਅਤੇ ਹੁਣ ਅੱਜ ਕੱਲ੍ਹ ਇਹ ਖੰਡਰ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਖੰਡਰ ਦੇ ਵਿੱਚ ਤਬਦੀਲ ਕਿਉਂ ਹੋ ਚੁੱਕੇ ਨੇ? ਕੀ ਕਾਰਨ ਹੈ ਖੰਡਰ ਦੇ ਵਿੱਚ ਤਬਦੀਲ ਹੋਣ ਦਾ? ਤਬਦੀਲ ਹੋਣ ਦਾ ਖੰਡਰ ਦੇ ਵਿੱਚ ਕਾਰਨ ਇਹ ਹੈ ਕਿ ਸਰਕਾਰਾਂ ਨੇ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਜਿਹੜੀ ਮਰਜ਼ੀਆਂ ਨੇ, ਕਿ ਇਹਨਾਂ ਨੇ ਇਹਦੀ ਸਾਂਭ ਸੰਭਾਲ ਨਹੀਂ ਕੀਤੀ। ਅਸੀਂ ਕਹਿੰਦੇ ਵੀ ਪੰਜਾਬ 'ਚ ਟੂਰਿਸਟ ਆਉਂਦੇ ਨਹੀਂ, ਕਿਉਂਕਿ ਟੂਰਿਸਟ ਦੇ ਵਿੱਚ ਲਿਆਉਣ ਲਈ ਕੋਈ ਨਾ ਕੋਈ ਪੁਰਾਣੀ ਵਿਰਾਸਤ ਤੁਹਾਡੇ ਕੋਲ ਹੋਣੀ ਚਾਹੀਦੀ ਆ, ਸੁਰਜੀਤ ਹੋਣੀ ਚਾਹੀਦੀ ਆ। ਤਾਂ ਕਿ ਇੱਧਰ ਦੇਖਿਆ ਬਿਲਕੁਲ ਹੀ ਆਹ ਚੀਜ਼ ਦਿਖਾਓ ਅਤੇ ਬਿਲਕੁਲ ਡੈਮੇਜ ਹੋ ਚੁੱਕੀ ਹੈ ਇਹ ਚੀਜ਼ ਜਿਹੜੀ ਸਾਡੀ ਸਿਰਮੌਰ ਵਿਰਾਸਤ ਸੀ। ਅਤੇ ਕਿੰਨਾ ਹੀ ਫੰਡ ਹੁਣ ਤੱਕ 1947 ਤੋਂ ਲਾ ਕੇ ਇਹ ਨਾਭਾ ਵਿਰਾਸਤ ਦੇ ਲਈ ਕਿੰਨਾ ਫੰਡ ਜਾਰੀ ਹੋਇਆ ਹੋਣਾ ਹੁਣ ਤੱਕ, ਇਹਦੇ ਬਾਰੇ ਕੋਈ ਕੁਝ ਨਹੀਂ ਪਤਾ। ਅਤੇ ਕਹਿਣ ਦਾ ਭਾਵ ਜਿਹੜੀ ਇਹ ਪੁਰਾਣੀ ਵਿਰਾਸਤ ਦੀ, ਜਿਹੜੀਆਂ ਇਹ ਜਿਹੀਆਂ ਇਮਾਰਤਾਂ ਨੇ ਜਿਹੜੀਆਂ ਪੁਰਾਣੀਆਂ ਉਹ ਟਾਈਮ ਦੀਆਂ ਬਣੀਆਂ ਹੋਈਆਂ ਨੇ, ਅਤੇ ਸਰਕਾਰਾਂ ਦਾ ਫਰਜ਼ ਬਣਦਾ ਕਿ ਇਹਨੂੰ ਰੈਨੋਵੇਸ਼ਨ ਕਰਕੇ ਸਾਂਭ ਕੇ ਰੱਖਣਾ ਚਾਹੀਦਾ। ਜਦ ਕਿ ਇੱਕ ਮੰਤਰੀ ਦੀ ਜੇ ਕੋਠੀ ਬਣਾਉਣੀ ਹੁੰਦੀ ਆ ਤੇ ਲੱਖਾਂ ਕਰੋੜਾਂ ਰੁਪਈਏ ਦਾ ਉਹ 'ਤੇ ਰੈਨੋਵੇਸ਼ਨ ਦਾ, ਰੰਗ ਪੇਂਟ, ਹੋਰ ਚੀਜ਼ਾਂ ਦਾ ਆ ਜਾਂਦਾ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਵਿਰਾਸਤ ਆ, ਸਰਕਾਰ ਦਾ ਫਰਜ਼ ਬਣਦਾ ਕਿ ਇਹ ਚੀਜ਼ਾਂ ਨੂੰ ਸਾਂਭ ਕੇ ਰੱਖੇ। ਅਸੀਂ ਇਕੱਲਾ ਇਹ ਹੁਣ ਵਾਲੀ ਸਰਕਾਰ 'ਤੇ ਹੀ ਨਿਰਾ ਪੂਰਾ ਇਸ ਦੇ ਬਾਰੇ ਕਹਿ ਰਹੇ ਤੇ ਕੁਛ ਮੋਡੀਫਾਈ ਇਹ ਪਰਲੇ ਪਾਸੋਂ ਕੀਤਾ ਤੇ ਬਟ ਪਰ ਹੁਣ ਦੀਆਂ ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਰਹੀਆਂ ਨੇ, ਸਾਰਿਆਂ ਦਾ ਇਹਦੇ ਵਿੱਚ ਮੇਨ ਯੋਗਦਾਨ ਰਿਹਾ ਕਿ ਇਹਦਾ ਜਿਹੜਾ ਕਿਲ੍ਹੇ ਨੂੰ ਇੱਕ ਖੰਡਰ ਦੇ ਰੂਪ ਦੇ ਵਿੱਚ ਬਣਾਉਣ ਦਾ। ਤੇ ਹੁਣ ਤੱਕ ਕਈ ਫਿਲਮਾਂ ਦੀ ਇੱਥੇ ਸ਼ੂਟਿੰਗ ਵੀ ਹੋਈ ਹੈ ਤੇ ਹੁਣ ਤੱਕ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਨੇ ਇਹ ਕਿਲ੍ਹੇ ਦੇ ਬਾਰੇ, ਕੋਈ ਵੀ ਕੁਝ ਵੀ ਧਿਆਨ ਨਹੀਂ ਦਿੱਤਾ। ਤੇ ਸੈਰ ਸਪਾਟਾ ਮੰਤਰੀ ਵਾਸਤੇ ਕਿੰਨਾ ਪੈਸਾ ਆਉਂਦਾ ਸਰਕਾਰਾਂ ਨੂੰ, ਸਰਕਾਰਾਂ ਪਤਾ ਨਹੀਂ ਉਹ ਪੈਸਾ ਕਿੱਥੇ ਯੂਜ਼ ਕਰਦੀਆਂ ਨੇ। ਤੇ ਇਹ ਵਿਚਾਰ ਤੇ ਤੁਹਾਡੇ ਤੇ ਜੋ ਦੇਸ਼ ਦੁਨੀਆ ਚੈਨਲ ਦੇ ਨਾਲ ਜੁੜੇ ਤੇ ਇਹ ਕਵਰੇਜ ਦਿਖਾਈ ਹੈ ਤੇ ਦੇਸ਼ ਦੁਨੀਆ ਚੈਨਲ ਦੇ ਨਾਲ ਜੁੜੇ ਤੇ ਇਹ ਕਵਰੇਜ ਦਿਖਾਈ ਹੈਗੀ ਤਾਂ ਕਿ ਇਹ ਸਰਕਾਰਾਂ ਦੇ ਨਿਗਾਹ ਦੇ ਵਿੱਚ ਪੈ ਸਕੇ, ਤਾਂ ਕਿ ਸਰਕਾਰਾਂ ਇਹ ਚੀਜ਼ਾਂ ਦਾ ਧਿਆਨ ਰੱਖਣ, ਤਾਂ ਕਿ ਜਿਹੜੀਆਂ ਪੁਰਾਣੀਆਂ ਬਹੁਤ ਆਲੀਸ਼ਾਨ ਇਮਾਰਤਾਂ ਤੀਆਂ, ਉਹ ਸਾਡੇ ਪੰਜਾਬ ਦੀ ਜਿਹੜੀ ਸਿਰਮੌਰ ਵਿਰਾਸਤ ਤੀ, ਕਿਉਂਕਿ ਇਹ ਸਾਂਭੀ ਰਹੂਗੀ ਤਾਂ ਸਾਡੇ ਬੱਚਿਆਂ ਨੂੰ ਇਹ ਚੀਜ਼ ਦੀ ਯਾਦਗੀਰੀ ਰਹੂਗੀ, ਨੌਲੇਜ ਰਹੂਗੀ। ਤੇ ਮੈਂ ਸੋਨੀ ਸਿੰਘ, Desh Duniya ਚੈਨਲ, ਨਾਭਾ।